ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਇੱਕ ਵਾਰ ਫਿਰ ਕੋਰੋਨਾ ਨੇ ਤਬਾਹੀ ਮਚਾ ਕੇ ਰੱਖ ਦਿੱਤੀ ਹੈ ਤੇ ਖਤਰਨਾਕ ਐਂਟਰੀ ਕਰ ਦਿੱਤੀ ਹੈ। ਦੱਸ ਦਈਏ ਕਿ ਪੰਜਾਬ 'ਚ ਪਹਿਲੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਕਾਫੀ ਸਹਿਮ ਵੀ ਦੇਖਿਆ ਜਾ ਰਿਹਾ। ਦੱਸ ਦਈਏ ਕਿ ਚੰਡੀਗੜ੍ਹ 'ਚ ਜੋ ਬੱਤੀ ਹਸਪੀਟਲ ਹੈ, ਉੱਥੇ ਇੱਕ ਲੁਧਿਆਣਾ ਦਾ ਜੋ ਮਰੀਜ਼ ਸੀਗਾ ਉਸ ਦੀ ਮੌਤ ਹੋਈ ਹੈ, ਜਿਸ ਦੇ ਚੱਲਦਿਆਂ ਪੰਜਾਬ 'ਚ ਪਹਿਲੀ ਮੌਤ ਦਾ ਮਾਮਲਾ ਸਾਹਮਣੇ ਆ ਚੁੱਕਿਆ। ਤਾਂ ਕੋਰੋਨਾ ਨੇ ਇੱਕ ਵਾਰ ਫਿਰ ਤੋਂ ਖਤਰਨਾਕ ਐਂਟਰੀ ਹੈ ਜਿਹੜੀ ਕਰ ਦਿੱਤੀ ਹੈ, ਜਿੱਥੇ ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਕੋਰੋਨਾ ਦੇ ਇੱਕ ਤੋਂ ਬਾਅਦ ਇੱਕ ਮਾਮਲੇ ਸਾਹਮਣੇ ਆ ਰਹੇ ਨੇ, ਤਾਂ ਪੰਜਾਬ 'ਚ ਵੀ ਹੁਣ ਕਿਤੇ ਨਾ ਕਿਤੇ ਕੋਰੋਨਾ ਨੇ ਦਸਤਕ ਦੇ ਦਿੱਤੀ ਹੈ ਤੇ ਕੋਰੋਨਾ ਕਾਰਨ ਮੌਤਾਂ ਦਾ ਮਾਮਲਾ ਵੀ ਸਾਹਮਣਾ ਜਿਹੜਾ ਸਾਹਮਣੇ ਆਉਣ ਲੱਗਿਆ। ਤਾਂ ਸਿਲਸਿਲਾ ਜਿਹੜਾ ਮੌਤ ਦਾ ਉਹ ਵੀ ਸ਼ੁਰੂ ਹੋ ਚੁੱਕਿਆ ਤੇ ਚਾਲੀ ਸਾਲਾ ਵਿਅਕਤੀ ਦੀ ਮੌਤ ਹੋਈ ਹੈ, ਜੋ ਕਿ ਲੁਧਿਆਣਾ ਦੇ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਉਸਨੇ ਜਿਹੜਾ ਕਿ ਬੱਤੀ ਹਸਪੀਟਲ ਚੰਡੀਗੜ੍ਹ ਵਿੱਚ ਦਮ ਤੋੜਿਆ ਤੇ ਬੀਤੇ ਦਿਨ ਹੀ ਲੁਧਿਆਣਾ ਤੋਂ ਰੈਫਰ ਕੀਤਾ ਸੀ ਬੱਤੀ ਹਸਪੀਟਲ ਤੇ, ਜਿੱਥੇ ਉਹਨੇ ਦਮ ਤੋੜ ਦਿੱਤਾ। ਜਿੱਥੇ ਬੀਤੇ ਦੇ ਸਮੇਂ ਦਰਮਿਆਨ ਦੇਖਿਆ ਕਿ ਵੀਹ ਉੱਨੀ ਸੌ ਵੀਹ ਅਤੇ ਵੀਹ ਸੌ ਉੱਨੀ ਅਤੇ ਵੀਹ ਸੌ ਵੀਹ ਵਿੱਚ ਕੋਰੋਨਾ ਨੇ ਤਬਾਹੀ ਮਚਾਈ ਸੀ, ਤਾਂ ਉਸ ਤੋਂ ਬਾਅਦ ਕੁਝ ਸਾਲ ਜਿਹੜੇ ਆ ਸੁਖਾਵੇਂ ਲੱਗਦੇ ਆ ਤੇ ਕੁਝ ਰਾਹਤ ਲੋਕਾਂ ਨੂੰ ਮਿਲਦੀ ਆ, ਜਦੋਂ ਇਹ ਸਾਰੇ ਮਸਲਿਆਂ ਚੋਂ ਲੋਕ ਨਿਕਲ ਕੇ ਆਪਣਾ ਜ਼ਿੰਦਗੀ ਮੁੜ ਤੋਂ ਸ਼ੁਰੂ ਕਰਦੇ ਆ। ਪਰ ਇੱਕ ਵਾਰ ਫਿਰ ਕੋਰੋਨਾ ਨੇ ਤਬਾਹੀ ਮਚਾਣੀ ਸ਼ੁਰੂ ਕਰ ਦਿੱਤੀ ਹੈ, ਜਿੱਥੇ ਕਈ ਦੇਸ਼ਾਂ ਵਿੱਚ ਵੱਡੇ ਤੋਂ ਵੱਡੇ ਮਾਮਲੇ ਸਾਹਮਣੇ ਆ ਰਹੇ ਨੇ, ਤਾਂ ਉੱਥੇ ਹੀ ਹੁਣ ਪੰਜਾਬ 'ਚ ਵੀ ਪਹਿਲਾ ਮਾਮਲਾ ਆਇਆ ਤੇ ਪਹਿਲੇ ਮਾਮਲੇ ਵਿੱਚ ਮੌਤ ਹੋਈ ਹੈ। ਤਾਂ ਕੋਰੋਨਾ ਕਾਰਨ ਲੁਧਿਆਣਾ ਦੇ ਰਹਿਣ ਵਾਲੇ ਚਾਲੀ ਸਾਲਾ ਵਿਅਕਤੀ ਦੀ ਮੌਤ ਹੋਈ ਹੈ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਨੇ ਹਸਪਤਾਲਾਂ ਨੂੰ ਅਲਰਟ ਕਰ ਦਿੱਤਾ ਹੈ। ਹਾਲਾਂਕਿ ਪੰਜਾਬ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਪਹਿਲਾਂ ਕਿਹਾ ਹੈ ਕਿ ਅਸੀਂ ਡਾਕਟਰਾਂ ਨੂੰ ਅਲਰਟ ਤੇ ਕੀਤਾ ਹੋਇਆ ਤੇ ਕੋਰੋਨਾ ਦੇ ਕੇਸਾਂ ਤੇ ਜਲਦ ਤੋਂ ਜਲਦ ਕੰਮ ਕਰਨ ਦੇ ਜਿਹੜੀ ਆ ਤਿਆਰੀਆਂ ਕੀਤੀਆਂ ਹੋਈਆਂ ਨੇ। ਪਰ ਉਧਰ ਕੋਰੋਨਾ ਕਾਰਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਵੱਡੀ ਹਲਚਲ ਪੈਦਾ ਹੋਈ ਆ, ਵੱਡੀ ਤਬਾਹੀ ਮਚਾਉਂਦਾ ਹੋਇਆ ਕੋਰੋਨਾ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਸਹਿਮ ਚ ਲੋਕ ਨਜ਼ਰ ਆ ਰਹੇ ਨੇ। ਤਾਂ ਪਹਿਲਾ ਮਾਮਲਾ ਜਿਹੜਾ ਉਹ ਲੁਧਿਆਣਾ 'ਚ ਰਹਿੰਦੇ ਵਿਅਕਤੀ ਦਾ ਸਾਹਮਣੇ ਆਇਆ, ਜੋ ਕਿ ਚੰਡੀਗੜ੍ਹ ਦੇ ਬੱਤੀ ਵਿੱਚ ਰੈਫਰ ਕੀਤਾ ਗਿਆ ਸੀ ਅਤੇ ਉੱਥੇ ਮੌਤ ਹੋਈ ਹੈ। ਕਾਫੀ ਦਿਨ ਉਸ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ, ਪਰ ਉਸ ਦੇ ਦਮ ਤੋੜ ਦਿੱਤਾ। ਸਾਹ ਸਾਹ 'ਚ ਪ੍ਰੋਬਲਮ ਆ ਰਹੀ ਸੀ ਤੇ ਉਸੇ ਦੇ ਚੱਲਦਿਆਂ ਵੈਂਟੀਲੇਟਰ ਤੇ ਉਸ ਨੂੰ ਰੱਖਿਆ ਗਿਆ, ਪਰ ਫਿਰ ਵੀ ਡਾਕਟਰਾਂ ਦੀ ਲੱਖ ਕੋਸ਼ਿਸ਼ ਕਾਰਨ ਵਿਅਕਤੀ ਨੂੰ ਨਹੀਂ ਬਚਾਇਆ ਗਿਆ। ਤਾਂ ਕੋਰੋਨਾ ਨੇ ਪਹਿਲੀ ਜਿਹੜੀ ਆ ਮੌਤ ਕੋਰੋਨਾ ਕਾਰਨ ਹੋਈ ਹੈ। ਲੁਧਿਆਣਾ ਦੇ ਚਾਲੀ ਸਾਲਾ ਵਿਅਕਤੀ ਦੀ ਮੌਤ ਦਾ ਇਹ ਮਾਮਲਾ ਸਾਹਮਣੇ ਆਇਆ। ਤਾਂ ਕੋਰੋਨਾ ਕਾਰਨ ਹੁਣ ਮੁੜ ਤੋਂ ਤਬਾਹੀ ਦਾ ਜਿਹੜਾ ਇੱਕ ਵਾਰ ਫਿਰ ਮੰਜ਼ਰ ਬਣਦਾ ਨਜ਼ਰ ਆ ਰਿਹਾ ਤੇ ਲੋਕ ਸਹਿਮ 'ਚ ਨਜ਼ਰ ਆ ਰਹੇ ਨੇ, ਜਿੱਥੇ ਪਹਿਲਾਂ ਹੀ ਪ੍ਰਸ਼ਾਸਨ ਇੱਕ ਤੋਂ ਬਾਅਦ ਇੱਕ ਕਦਮ ਚੁੱਕ ਰਿਹਾ, ਤਾਂ ਉੱਥੇ ਹੀ ਕਰੋਨਾ ਕਾਰਨ ਹੁਣ ਮੌਤਾਂ ਦੇ ਅੰਕੜੇ ਵੀ ਸਾਹਮਣੇ ਆਣ ਆਉਣ ਲੱਗੇ ਨੇ, ਜਿਸ ਦੇ ਚੱਲਦਿਆਂ ਆ ਲੋਕ ਕਾਫੀ ਜਿਹੜੇ ਆ ਸਹਿਮ ਵਿੱਚ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਲੁਧਿਆਣਾ ਦੇ ਰਹਿਣ ਵਾਲੇ ਚਾਲੀ ਸਾਲਾ ਵਿਅਕਤੀ ਦੀ ਕਰੋਨਾ ਕਾਰਨ ਮੌਤ ਹੋਈ ਹੈ। ਚੰਡੀਗੜ੍ਹ ਬੱਤੀ ਹਸਪੀਟਲ 'ਚ ਐਡਮਿਟ ਕੀਤਾ ਹੋਇਆ ਸੀ। ਤਾਂ ਇਸ ਸੰਬੰਧੀ ਡਾਕਟਰ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ। ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਆ।
मामला दर्ज किया गया है वो पंजाब का मामला है या क्या उसकी ट्रेवल हिस्ट्री थी, वो कहाँ से था, कोई जानकारी उसके बारे में?
देखिए, वो रेफ़र तो पंजाब से ही हुआ था। ट्रेवल हिस्ट्री उसकी जो लास्ट वन और टू वीक्स की थी वो फिरोज़ाबाद यूपी की थी, क्योंकि शायद वहाँ का रहने वाला था।
सर, एकदम से फिर से कोरोना के जो मामले हैं वो बढ़ना शुरू हो चुके हैं। आप क्या कारण मानते हैं, किस तरीके के साथ इसको लेकर जो है हॉस्पिटल्स तैयारी कर रहे हैं, क्योंकि ये मामले एकदम से फिर आए हैं और क्या कारण आपको लगता है कि एकदम से पाँच साल बाद फिर से वही मामले दर्ज होने शुरू हो गए हैं?
देखिए, Ministry of Health and Family Welfare ने पहले ही इंस्ट्रक्शन जारी कर दी हैं कि फिर से तैयारी कर ली जाए और सभी को लेटर्स भी आ चुके हैं मिनिस्ट्री की तरफ से कि सभी हॉस्पिटल्स को तैयार रखा जाए कि फिर से कोरोना के केसेस बढ़ रहे हैं। और आपने देखा भी होगा मीडिया में धीरे धीरे थोड़ा नंबर सौ दो सौ सौ दो सौ करके धीरे धीरे बढ़ रहा है पर डे।
हम्म।
तो पॉसिबिलिटी है, पर शायद वैसा वाला स्प्रेड नहीं होने वाला जैसा हमने पहले देखा, क्योंकि वो पेंडेमिक था, पूरा वर्ल्ड इन्वॉल्व था।
हम्म। हम्म।
अब ये कि किसी कंट्री किसी स्टेट में रह जाएगा, दूसरी कंट्री में शायद नहीं होगा, इस तरह से होगा। बाकी डिपेंड करेगा कि हम स्प्रेड कितना रोक पाते हैं, कितना प्रिकॉशनरी रहते हैं।
सर, कल पहला केस आया था और आज डेथ हो गई है। डेथ कंफर्म है, हम कह सकते हैं कोविड से ही उसे माने डेथ जो हुई है आज जो बता रहे हैं।
जब कोविड था तो और लंग इन्फेक्शन था तो कोई रीज़न नहीं है उसको ना मानने का।
ठीक।
There is no way.
और सर, कोई अब एक्स्ट्रा स्टेप्स ले लिए गए हैं, हॉस्पिटल आइसोलेशन वार्ड्स वगैरह तैयार, मतलब जीएमसीएच की तरफ से?
हाँ, आइसोलेशन वार्ड तैयार कर दिया।
मामला दर्ज किया गया है।